ਭਾਈ, ਪੇਟੀ ਕਰਿਓ ਪਰੇ ਨੂੰ।
ਹਾਂ, ਗੱਡੀ ਆਈ।
ਤੇ ਮਾਰ ਦਿੰਦੇ ਨਾ, ਫਿਰ ਨਹੀਂ ਪਤਾ ਚੱਲਦਾ।
ਹਾਂ।
ਲੰਘ ਜਾ ਬਾਬਾ।
ਪਾ ਦੀ ਭਾਰੀ ਮਾਰਕੀਟ ਨਾਲ ਪਾ ਦਿਓ, ਭਾਰੀ ਮਾਰਕੀਟ ਆ।
ਮੇਰੇ ਤੋੜਾ ਚ ਪਾ ਲਿਆ ਲੈਣਾ।
ਆ ਮੈਂ ਚ ਪਾਣਾ।
ਉਹ ਆ ਗਿਆ ਇੱਕ ਹੋਰ।
ਆਹ ਨੇੜੇ ਹੀ ਹੈ।
ਹੈਂ?
ਨੇੜੇ ਹੀ ਆ ਤਾਂ ਦਿਖਦਾ।
ਤੋੜਾ ਮੈਂ।
ਆ ਨੇੜੇ ਹੀ ਆ ਤਾਂ।
ਪੁਰਾਣਾ ਬੂਟ ਵਾਲਾ ਤੋੜਾ।
ਇੱਕ ਪੂਰਾ ਹੀ ਹੈ।
ਅੱਛਾ, ਅੱਛਾ।
ਇੱਕ ਹੋਰ ਆਣਾ।
ਠੀਕ ਹੈ।
ਠੀਕ, ਠੀਕ।
ਠੀਕ।
ਹਾਂ, ਹੈ ਮੈਂ ਜਾਉ ਤੇ ਬਾਹਰ ਜਾਓ ਗਿਆ ਹੈ। ਇਹ ਬਾਤ ਥੋੜਾ ਪੈਸਾ ਬਾਤ।
ਚਾਚਾ, ਮੈਨੂੰ ਮੋਟਾ ਮੋਟਾ ਪਾਣੀ ਮਾਰਿਆ ਨਾ।
ਮੋਟਰ ਵੀ ਸਾਫ਼ ਕਰਨੇ ਵਾਲੀ। ਸਾਫ਼ ਕਰਨੇ ਵਾਲੀ ਹੈ।
ਸਾਨੂੰ ਪਤਾ।
ਸਹੀ ਗੱਲ ਹੈ।
ਠੇਕੇਦਾਰ ਰਾਡ ਮਾਰਨੀ।
ਵੜ ਗਏ। ਇਹ ਤਾਂ ਇਹ ਬੜਾ ਦਾ ਗਿਆ।
ਕੌਣ?
ਆਹ ਬੜਾ ਬੇਦ।
ਨਹੀਂ।
ਮੈਂ ਕਹਿੰਦਾ ਗਾਰੰਟੀ 110।
30 ਕੁਇੰਟਲ ਮਾਲ ਆ। ਕਿੰਨਾ? 30। 30 ਚ ਇਹੀ ਸਿਲਵਰ ਹੀ ਹੈ।
ਹਾਂ।
ਛੋਟੀ।
17 ਕੁਇੰਟਲ ਹੋਇਆ ਟੋਟਲ।
30 ਕੁਇੰਟਲ ਹੋਈ ਨਾ,
ਇਹ ਨਹੀਂ ਕਿੱਥੇ ਹੁਣ। ਆ ਦੂਏ ਪਾਸੇ। ਦੂਏ ਪਾਸੇ ਵੀ ਇਹੀ ਹੈ।
ਦੂਏ ਪਾਸੇ ਕਿੰਨਾ ਕੁ ਥਾ?
ਉਹ ਪਾਇਆ ਪੀਸ ਉੱਪਰ ਆ ਭਾਜੀ। ਪਾ ਦੇ ਉੱਪਰ।
ਆਹੀ ਪਲਟੀ ਮਾਰ ਲਓ ਪੇਟੀ 'ਚ।
ਉਹ ਲੱਗਾ ਪੇਟੀ 'ਚ ਖੜੇ ਇੱਕ ਮਿੰਟ।
ਕੋਹਲੀ ਫਿਸ਼ ਤੋਂ ਤੇ ਅੱਜ 2 ਮਹੀਨੇ ਬਾਅਦ ਮੱਛੀ ਖੁੱਲ ਚੁੱਕੀ ਹੈ। ਜਿਹੜਾ ਲੋਕਾਂ ਦਾ ਇੰਤਜ਼ਾਰ ਸੀਗਾ 2 ਮਹੀਨੇ ਦਾ, ਉਹ ਖਤਮ ਹੋ ਚੁੱਕਿਆ ਹੈ। ਤੇ ਅੱਜ 50 ਕੁਇੰਟਲ ਦੇ ਕਰੀਬ ਮੱਛੀ ਆਈ ਹੈ ਭਾਖੜੇ, ਮੋਸਟਲੀ ਜਿਹਦੇ ਵਿੱਚ 35 ਕੁ ਕੁਇੰਟਲ ਦੇ ਨੀਅਰ ਅਬਾਊਟ ਸਿਲਵਰ ਹੈ ਤੇ 15 ਕੁਇੰਟਲ ਵੈਰਾਈਟੀ ਹੈ, ਜਿਹਦੇ ਵਿੱਚ ਗੋਲਡਨ ਤੇ ਸੰਘਾੜਾ ਹੈ।
ਠੀਕ ਹੈ ਜੀ। ਕੋਈ ਹੈ ਕੋਈ ਇੱਦਾਂ ਦਾ ਪੀਸ ਵੀ ਜਿਹਦੇ ਕਰਕੇ ਲੋਕੀ ਤੁਹਾਡੇ ਕੋਲ?
ਹਾਂਜੀ, ਜਿਹੜੇ ਕਤਲੇ ਦੇ ਪੀਸ ਹੈ, ਬਹੁਤ ਵੱਡੇ ਵੱਡੇ ਆਏ ਹੈ, ਮੋਰ ਦੈਨ 40 kg ਦੇ ਨੀਅਰ ਅਬਾਊਟ, ਤੇ ਸਿਲਵਰ ਦੇ ਪੀਸ ਵੀ ਵੱਡੇ ਆਏ ਹੈ। ਉਹ ਆਕਰਸ਼ਣ ਦਾ ਕੇਂਦਰ ਬਣਨਗੇ। ਥੱਲੇ ਜਾ ਕੇ ਅਸੀਂ ਉਹ ਲੋਕਾਂ ਨਾਲ ਸ਼ੇਅਰ ਵੀ ਕਰਾਂਗੇ ਤੇ ਦਿਖਾਵਾਂਗੇ ਵੀ ਕਿ ਕਿੰਨੇ ਕਿੰਨੇ ਵੱਡੇ ਪੀਸ ਆਏ ਅੱਜ ਭਾਖੜੇ 'ਚ।
ਠੀਕ ਹੈ। ਵੀ ਕਿਆ ਵੀ ਹੁਣ ਇਹ ਮੰਨ ਸਕਦੇ ਹਾਂ ਅਸੀਂ ਵੀ ਲੋਕਾਂ ਨੂੰ ਹੁਣ ਪਿਓਰ ਭਾਖੜੇ ਵਾਲੀ ਮੱਛੀ ਮਿਲੂਗੀ?
ਬਿਲਕੁਲ ਜੀ, ਹੁਣ ਲੋਕਾਂ ਨੂੰ ਪਿਓਰ ਭਾਖੜੇ ਵਾਲੀ ਮੱਛੀ ਮਿਲਣੀ ਸ਼ੁਰੂ ਹੋ ਗਈ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਸੀ ਕਿ ਉਹਨਾਂ ਦਾ ਇੰਤਜ਼ਾਰ ਹੁਣ ਖਤਮ ਹੋ ਚੁੱਕਿਆ ਹੈ। ਕਈ ਫੋਨ ਆ ਰਹੇ ਸੀ ਮੈਨੂੰ ਕਾਫੀ ਟਾਈਮ ਤੋਂ ਕਿ ਬਈ ਬਹੁਤ ਟਾਈਮ ਹੋ ਗਿਆ ਜੀ, ਮੱਛੀ, ਮੱਛੀ, ਮੱਛੀ ਆ ਨਹੀਂ ਰਹੀ, ਆ ਨਹੀਂ ਰਹੀ। ਐਕਚੁਅਲੀ ਜਿਹੜਾ 2 ਮਹੀਨੇ ਦਾ ਪੀਰੀਅਡ ਹੁੰਦਾ, ਇਹ ਬਰੀਡਿੰਗ ਪੀਰੀਅਡ ਹੁੰਦਾ। ਇਹ 'ਚ ਮੱਛੀ ਅੰਡਾ ਦਿੰਦੀ ਹੈ ਤੇ ਹਿਮਾਚਲ ਗਵਰਨਮੈਂਟ ਨੇ ਇਹ ਬੈਨ ਕੀਤੀ ਹੁੰਦੀ ਹੈ ਫਿਸ਼ਿੰਗ ਤੇ। 2 ਮਹੀਨੇ ਬਾਅਦ ਖੁੱਲ੍ਹਣ ਤੋਂ ਬਾਅਦ ਹੀ ਇੱਕ ਤਾਂ ਲੋਕਾਂ ਦਾ ਤਾਂਤਾ ਤੁਸੀਂ ਦੇਖ ਹੀ ਲਿਆ ਕਿ ਕਿੱਦਾਂ ਰਸ਼ ਪੈ ਜਾਂਦਾ ਹੈ। ਤੇ ਇਹ ਹੁਣ ਕੰਟੀਨਿਊਸਲੀ 10 ਮਹੀਨੇ ਚੱਲੇਗੀ। ਤੇ ਕੋਹਲੀ ਫਿਸ਼ ਸਤਲੁਜ ਪਾਰਕ ਦੇ ਸਾਹਮਣੇ ਤੁਸੀਂ ਜਦੋਂ ਮਰਜ਼ੀ ਆ ਕੇ ਭਾਖੜੇ ਦੀ ਫਿਸ਼ ਹੁਣ 10 ਮਹੀਨੇ ਕੰਟੀਨਿਊਟੀ 'ਚ ਲੈ ਸਕਦੇ ਹੋ ਰੀਜ਼ਨੇਬਲ ਰੇਟਸ ਤੇ। ਹਰ ਵੈਰਾਈਟੀ ਤੁਹਾਨੂੰ ਮਿਲੇਗੀ, ਕਤਲਾ ਵੀ ਮਿਲੇਗੀ, ਸਿਲਵਰ ਵੀ ਮਿਲੇਗੀ, ਗੋਲਡਨ ਵੀ ਮਿਲੇਗੀ, ਸੰਘਾੜਾ ਵੀ ਮਿਲੇਗੀ। ਤੇ for regarding each and every variety ਮੈਂ ਤੁਹਾਨੂੰ ਦੱਸ ਵੀ ਦਾਂਗਾ ਉਹਦੇ ਕੀ ਕੀ ਫਾਇਦੇ ਨੇ, ਕੀ ਕੀ ਨਹੀਂ। ਤੁਸੀਂ ਜਦੋਂ ਮਰਜ਼ੀ ਆ ਕੇ ਉੱਥੋਂ ਮੇਰੇ ਕੋਲ ਲੈ ਸਕਦੇ ਹੋ।
ਪਿਛਲੀ ਵਾਰ ਨਾਲ ਤੋਂ ਕਿੰਨੀ ਕੁ ਇਹਦੀ, ਮਤਲਬ ਤੁਸੀਂ ਦੇਖਿਆ ਹੋਣਾ ਵੀ ਘੱਟ ਹੈ ਜਾਂ ਜ਼ਿਆਦਾ ਹੈ ਜੀ?
ਜਿਹੜੀ ਪਿਛਲੀ ਵਾਰ ਹੈ, ਜਿਹੜੀ ਮੱਛੀ ਪਿਛਲੀ ਵਾਰ ਵੀ ਨੀਅਰ ਅਬਾਊਟ 50 ਕੁਇੰਟਲ ਦੇ ਨੇੜੇ ਤੇੜੇ ਹੀ ਆਏ ਸੀ, ਬਟ ਜਿਹੜੀ ਵੈਰਾਈਟੀ ਸੀਗੀ ਉਦੋਂ, ਸਿਲਵਰ ਕਾਰਪ ਜਿਹੜੀ ਵੈਰਾਈਟੀ ਸੀ, ਉਹ ਥੋੜ੍ਹੀ ਘੱਟ ਆਈ ਸੀ। ਇਸ ਵਾਰੀ ਸਿਲਵਰ ਕਾਰਪ ਦੀ ਗਰੋਥ ਥੋੜ੍ਹੀ ਵੱਧ ਗਈ ਹੈ, ਇਸ ਲਈ ਉਹ ਨੀਅਰ ਅਬਾਊਟ ਤੁਸੀਂ ਕਹਿ ਲਓ 70% ਸਿਲਵਰ ਆਈ ਹੈ। ਬਾਕੀ ਜਿਹੜੀ ਕਤਲਾ, ਗ੍ਰਾਸ ਕਾਰਪ, ਗੋਲਡਨ ਤੇ ਸੰਘਾੜਾ ਹੈ, ਉਹ 30% ਰਹਿ ਗਈ ਹੈ। ਇਹ ਐਕਚੁਅਲੀ ਅਕੋਰਡਿੰਗ ਟੂ ਕਲਾਈਮੇਟ ਇਹ ਫਲਕਚੁਏਸ਼ਨ ਹੁੰਦੀ ਰਹਿੰਦੀ ਹੈ ਤੇ ਇਟਸ ਕੋਈ ਇਹਦਾ ਇੰਨਾ ਇਫੈਕਟ ਨਹੀਂ ਹੈ ਕਿ ਹੁਣ 70% ਸਿਲਵਰ ਹੀ ਰਹੇਗੀ।
ਠੀਕ ਹੈ।
ਇਹ ਅਕੋਰਡਿੰਗ ਟੂ ਕਲਾਈਮੇਟ ਜਿੱਦਾਂ ਵੀ ਟੈਂਪਰੇਚਰ ਚੇਂਜ ਹੋਏਗਾ ਪਾਣੀ ਦਾ, ਫਿਸ਼ ਦੀ ਵੈਰਾਈਟੀ ਉਹਦੇ ਅਕੋਰਡਿੰਗਲੀ ਚੇਂਜ ਹੁੰਦੀ ਜਾਏਗੀ।
ਉਸ ਦੇ ਹਿਸਾਬ ਨਾਲ ਘਟਦੀ ਵੱਧਦੀ ਰਹਿੰਦੀ। ਠੀਕ ਠੀਕ, thank you.
ਠੀਕ, thank you sir, thank you.